ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਰਾਮੇਆਣਾ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਇੱਕ ਸੂਇਆ ਸਵਾਇਆ ਨਾਗਾ ਤੇ ਦੋ ਗੱਭਣ ਆ, ਸਮਾਂ ਹਜੇ ਲੈਂਦੇ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਕਰਮਜੀਤ, ਪਿੰਡ ਰਾਮਿਆ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਬਾਹਠ ਅੱਠ ਤਰਤਾਲੀ ਬਾਰਾਂ ਇੱਕ ਸੌ ਇੱਕੀ।
ਠੀਕ ਆ ਵੀਰੇ, ਤਿੰਨ ਨਾਗਾ ਜੀ ਅੱਜ?
ਹਾਂਜੀ, ਤਿੰਨ ਹੈਗਾ।
ਠੀਕ ਆ ਵੀਰੇ, ਕਿੱਧਰੋਂ ਸ਼ੁਰੂ ਕਰ ਗਏ ਜੀ?
ਹਾਂਜੀ, ਇਧਰੋਂ ਹੀ ਕਰਦੇ ਆਪਾਂ ਪਹਿਲਾਂ ਵੈੜ ਤੋਂ।
ਕਿੱਧਰੋਂ ਸ਼ੁਰੂ ਕਰ ਗਏ ਜੀ? ਠੀਕ ਆ, ਕਾਲੀ ਵੈੜ ਤੋਂ। ਸੂਆ ਕਿੰਨਵਾਂ ਜੀ?
ਇਹ ਬਾਈ ਪਹਿਲੇ ਸੂਏ ਸੂੰਦੀ ਆ, ਦੰਦੋਂ ਚਾਰ ਦੰਦ,
ਦੰਦੋ ਜੀ? ਠੀਕ ਆ ਵੀਰੇ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਾਈ ਚਾਰ ਤੋਂ ਪੰਜ ਦਿਨ ਲੈ ਜੂਗੀ।
ਡੇਟ ਮੁਤਾਬਕ ਥਣਾਂ ਦੀ ਭਾਰ ਪਿੱਛੇ ਦੀ
ਹਾਂਜੀ, ਥਣਾਂ ਦੀ ਭਾਰ ਦੀ ਆਪਣੇ ਜਿੰਨੇ ਵੀ ਪਸ਼ੂ ਆ, ਸੀਲ ਦੀ ਸਾਰਿਆਂ ਦੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਸੂੰਦੀ ਆ ਜੀ, ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ, ਫੁੱਲ ਚਮਕ ਦਮਕ ਵਾਲੀ ਆ ਜੀ।
ਬਰਾੜਾ ਵੈ- ਵੈੜ ਨੇੜਿਓਂ ਕਰ ਨੇੜਿਓਂ ਕਰਕੇ ਬਰਾੜਾ ਵੈੜ ਦਿਖਾ,
ਲਗਭਗ ਪੰਜ ਚਾਰ ਦਿਨ ਬਾਈ ਦੱਸਦਾ। ਸਹੀ ਗੱਲ ਆ, ਬਿਊਟੀ ਬਹੁਤ ਆ, ਸੋਹਣੀ ਫੇਸ ਕੁਆਲਿਟੀ, ਪਿੰਕ ਨੋਜ਼ ਆ, ਵੱਖਰਾ ਜਿਹਾ ਕਲਰ ਹੀ ਆ ਵੀਰੇ, ਚਮਕ ਦਮਕ ਵਾਲੀ ਆ, ਕੋਈ ਆਏ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ, ਥੋੜਾ ਜਿਹਾ ਉਪਰਾ ਕਰਦਾ ਜੀ।
ਥੋੜੀ ਨਾ ਕੈਮਰੇ ਤੋਂ ਡਰਦੀ ਆ ਵੈੜ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ।
ਮੂੰਹ ਵਾਲੀ ਸਾਈਡ ਤੋਂ ਦਿਖਾ ਬਰਾੜਾ ਵੈੜ।
ਬਾਕੀ ਚਾਰ ਹੀ ਥਣ ਆ, ਫੋੜ ਸ਼ੰਕ ਭੂਰਾ ਵੀ ਨਹੀਂ ਜੀ। ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਚੈੱਕ ਕਰ ਸਕਦੇ ਹੋ। ਕੱਦ ਵਜਨ ਵਾਲੀ ਆ, ਕੋਈ ਆਏ ਛੋਟੀ ਮੰਨ ਕੇ ਨਾ ਆਵੇ। ਦੁੱਧ ਕਿੰਨਾ ਪਿਆ ਜੂ ਵੀਰੇ?
ਦੁੱਧ ਬਾਈ ਆਪਣੀ ਸਮਝ ਨਾਲ ਤਾਂ ਸਤਾਰਾਂ ਅਠਾਰਾਂ ਪਿਆ ਜੂ, ਅੱਗੇ ਅਗਲੇ ਦੀ ਸਮਝ ਆ ਵੀ ਅਗਲਾ ਸੇਵਾ ਹਨਾ।
ਹੂੰ ਅੱਗੇ ਸੇਵਾ ਜੀ, ਮੇਨ ਗੱਲ ਸੇਵਾ, ਕਿਉਂਕਿ ਸੀਜ਼ਨ ਗਰਮੀ ਦਾ ਵੀਰੇ ਥੋੜਾ ਜਿਹਾ ਘਟ ਵੀ ਸਕਦੀ ਹੈ, ਜੇ ਸੇਵਾ ਚੰਗੀ ਪ੍ਰਬੰਧ ਚੰਗਾ ਹੋਇਆ ਤਾਂ ਵੱਧ ਵੀ ਸਕਦੀ ਆ। ਬਾਕੀ ਜਿਹੜੇ ਹਿਸਾਬ ਨਾਲ ਤਿਆਰੀ ਆ ਉਹ ਹਿਸਾਬ ਨਾਲ ਸਤਾਰਾਂ ਅਠਾਰਾਂ ਕਿਲੋ ਦੁੱਧ ਕਹਿੰਦਾ ਵੀ ਕੀ ਆ ਜੀ।
ਹਜੇ ਬਰਾੜਾ ਵੈੜ ਨੇ ਤਿਆਰ ਹੋਣਾ ਹਜੇ।
ਸਹੀ ਗੱਲ ਆ। ਬਾਕੀ ਹਵਾਨੇ 'ਚ ਬਲ ਢਿੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ।
ਦੇਖ ਕਿੰਨੇ
ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਜੀ।
ਬਈ ਕਰਾਉਣ ਨੂੰ ਦਾ ਮੁੱਲ ਭਲਾ ਪਝੱਤਰ ਕਰਾ ਲਾ, ਭਲਾ ਸੱਤਰ ਕਰਾ ਲਾ, ਅਠਾਹਠ ਹਜ਼ਾਰ ਦੀ ਵੈੜ ਦੇ ਦਿਆਂਗੇ।
ਠੀਕ ਆ, ਹੋ ਜੂ ਮਾਨਤਾਨ ਜੀ।
ਹਾਂਜੀ, ਮਾਨਤਾਨ ਹੋ ਜੂਗਾ।
ਠੀਕ ਆ, ਅਠਾਹਠ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ, ਬਾਕੀ ਚੰਗੀ ਆ ਵੀਰੇ ਵਹਿੜ। ਦੋ ਨੰਬਰ ਸੂਆ ਕਿੰਨਵਾਂ ਜੀ ਇਹਦਾ?
ਇਹ ਇਹ ਵੀ ਪਹਿਲੇ ਸੂਏ ਸੂੰਦੀ ਆ ਬਈ।
ਠੀਕ ਆ, ਇਹ ਦੰਦੋ
ਦੰਦੋ ਇਹ ਦੰਦੋ ਨਹੀਂ ਯਾਰ ਚੈੱਕ ਕੀਤੀ ਵੈੜ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਸਮਾਂ ਬਈ ਲੈ ਜੂਗੀ ਪੰਜ ਤੋਂ ਛੇ ਦਿਨ ਹੀ ਇਹ ਲੈ ਜੂਗੀ।
ਪੰਜ ਛੇ ਦਿਨ ਲੈ ਜੂਗੀ ਜੀ।
ਹੂੰ ਥਣਾ ਦੀ ਭਾਰ ਦੀ ਬਰਾੜਾ ਆਪਣੇ ਸਾਰੇ ਕਿੰਨੇ ਵੀ ਪਸ਼ੂ ਆ, ਤਿੰਨ ਪਸ਼ੂ, ਤਿੰਨਾਂ ਦੀ ਆਪਣੀ ਗਾਰੰਟੀ ਆ।
ਇਹਦੀ ਵੀ ਥਣਾਂ ਦੀ ਗਾਰੰਟੀ ਹੈ ਜੀ। ਠੀਕ ਆ, ਕਿੰਨਾ ਕੁ ਪਿਆ ਜੂ ਵੀਰੇ ਇਹ?
ਦੁੱਧ ਬਈ ਹੁਣ ਆਪਣੀ ਥਾਂ 'ਚ ਪੰਦਰਾਂ ਸੋਲਾਂ, ਠੀਕ ਆ, ਚੰਗੀ ਆ, ਵਜਨ ਵਾਲੀ ਆ ਵੈੜ।
ਹੱਕ ਆ ਦੇਣ। ਬਾਕੀ ਪਿਆਊ ਪਿਆਊ ਵੀ ਵੀਰੇ ਮੱਝਾਂ ਵਰਗਾ, ਕੋਈ ਆਏ ਨੀਗਾ, ਪਤਲਾ ਜਿਹਾ ਹੋਊਗਾ, ਸੰਘਣਾ ਦੁੱਧ ਹੋਊ ਮੱਝਾਂ ਵਰਗਾ, ਢਿੱਲ ਬਹੁਤ ਪਈ ਆ ਹਵਾਨੇ 'ਚ।
ਹਾਂ, ਪੂਰੀ ਵੈੜ ਇਹ ਨਹੀਂ, ਠੀਕ ਆ, ਢਿੱਲ ਬਹੁਤ ਪਈ ਆ ਵੈਸੇ।
ਸਹੀ ਗੱਲ, ਤੋਰ ਕੇ ਦਿਖਾ ਦੇ ਵੀਰੇ। ਚਾਰ ਹੀ ਥਣ ਆ, ਪੀੜੀ ਦੇ ਪਾਵੇ ਵਾਂਗੂ ਨਿਖੜਵੇਂ, ਫੋੜ ਛਾਂਗ ਭੂਰਾ ਵੀ ਨੀ। ਬਾਕੀ ਇਹ ਵੀ ਚਮਕ ਦਮਕ ਵਾਲੀ ਆ, ਕੋਈ ਆਏ ਨੀ ਲਿੱਸੀ ਨੀ ਫਿੱਕੀ ਨੀ ਜੀ।
ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਆ, ਸੇਵਾ ਵਾਲੇ ਘਰੋਂ ਆਈ ਆ ਵੀਰੇ। ਬਾਕੀ ਦੁੱਧ ਬਾਈ ਦੱਸਦਾ ਕਿ ਸਹੀ ਗੱਲ, ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲਾ ਹੀ ਪਿਆ ਜੂ।
ਵੈੜ ਬਾਈ ਚੰਗੀ ਬਹੁਤ ਭਾਰੀ ਵਜਨ ਵਾਲੀ ਆ ਵੈੜ।
ਬਾਕੀ ਸੇਵਾ ਦੇ ਸਿਰ ਤੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ, ਫੋੜ ਸ਼ਾਂਕ ਭੂਰਾ ਵੀ ਨਹੀਂ ਜੀ, ਸੀਲ ਸਲੱਗ ਵੀ ਪੂਰੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜੀ, ਜਿਹੜੇ ਲੈਣੇ ਹੀ ਆ ਜੀ?
ਇਹਦੇ ਬਰਾੜਾ ਲੈਣ ਦੇ ਰਹੇ ਡਿਮਾਂਡ ਆ, ਵੈੜ ਦੇ ਦਿਆਂਗੇ ਸਤਵੰਜਾ ਹਜ਼ਾਰ ਦੀ, ਉਹ ਮਾਨ ਤਾਨ ਵੱਧ ਕਰ ਦਿਆਂਗੇ ਬਾਈ।
ਜੋੜਾ ਲੈ ਜੇ ਵੀਰੇ ਕੋਈ। ਠੀਕ ਆ, ਵੈੜ ਦੇ ਦਾਂਗੇ ਬਾਈ ਕਹਿੰਦਾ ਸਤਵੰਜਾ ਹਜ਼ਾਰ ਦੀ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ। ਤਿੰਨ ਨੰਬਰ ਵੀਰੇ, ਇਹਦਾ ਸੂਆ ਕਿੰਨਾ?
ਇਹ ਬਰਾੜਾ ਇਹ ਕੱਲ ਸੂਈ ਆ ਦੁਪਹਿਰੇ, ਜੇਰ ਦੀ ਵੀਡੀਓ ਪਈ ਆ ਆਪਣੇ ਕੋਲੇ।
ਠੀਕ ਆ ਜੀ, ਠੀਕ ਆ।
ਇਹ ਦੂਜੇ ਸੂਏ ਸੂਈ ਆ ਵੈੜ, ਇਹ ਮਗਰ ਬੱਚਾ,
ਬੱਚਾ ਕੀ ਆ ਜੀ? ਠੀਕ ਆ, ਜੇਰ ਦੀ ਫੁੱਲ ਗਾਰੰਟੀ ਆ।
ਵੀਡੀਓ ਪਈ ਆ ਬਾਈ ਆਪਣੇ ਕੋਲ, ਸਬੂਤ ਆ।
ਆ ਦੋ ਚਵਾਈਆਂ ਹੋ ਗਈਆਂ ਵੀਰੇ।
ਹਾਂ, ਦੋ ਚਵਾਈਆਂ।
ਕਿੰਨਾ ਦੁੱਧ ਬੋਲਾ ਤਿਆਰ ਆ?
ਇਹ ਥੱਲੋਂ ਬਈ ਕੱਢਿਆ ਸਾਢੇ ਚਾਰ ਚਾਰ ਕੱਢਿਆ ਬੋਲਾ।
ਨੌ ਦਸ ਕਿਲੋ ਹੋ ਗਿਆ ਸਮੇਤ ਬੱਚਾ।
ਹਾਂ, ਨੌ ਦਸ ਕਿਲੋ। ਹਾਂ
ਠੀਕ ਹੈ ਵੀਰੇ, ਕਿੰਨਾ ਪਿਆ ਜੂ ਇਹ ਵੀ?
ਬਾਈ, ਪਿਓ ਨੂੰ ਪੰਦਰਾਂ ਸੋਲਾਂ ਤਾਂ ਵੈੜ ਪਿਆਊਗੀ ਜੇ ਚੰਗੀ ਸੇਵਾ ਕੀਤੀ ਤਾਂ।
ਹੱਕ ਦਸ ਕਿਲੋ, ਦਸ ਕਿਲੋ ਤਾਂ ਵੀਰੇ ਸਟਾਰਟਿੰਗ ਹੀ ਆ ਬੋਲੇ ਦੀ, ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ।
ਹੱਕ ਵੀ ਆ ਵੈੜ ਦਾ, ਵੈੜ ਦੇ ਵਜਨ ਵਾਲੀ ਆ
ਹਜੇ ਪ੍ਰੋਪਰ ਖਾਲੀ ਵੀ ਨਹੀਂ ਹੋਈ ਤੋਰ ਦੀ। ਤੋਰ ਦਿਓ ਜੀ ਨਾਲ ਦੀ ਨਾਲ। ਬੱਚਾ ਮਗਰ ਮੇਲ ਕਾਫ ਆ ਜੀ। ਬਾਕੀ ਚੰਗੀ ਆ ਇਹ ਵੀ, ਗਰਮੀਆਂ ਦਾ ਤੋਹਫਾ ਹੀ ਆ, ਤੁਹਾਨੂੰ ਪਤਾ ਵੀਰੇ ਕ੍ਰੋਸ ਆਂਗੀ ਗਰਮੀਆਂ 'ਚ ਚੰਗਾ ਹੁੰਦਾ ਹੈਗਾ। ਪੰਦਰਾਂ ਸੋਲਾਂ ਕਿਲੋ ਦੀ ਉਮੀਦ ਆ ਜੀ, ਦਸ ਕਿਲੋ ਤੋਂ ਸਟਾਰਟਿੰਗ ਆ। ਬਾਕੀ ਅੰਦਾਜ਼ਾ ਤੁਸੀਂ ਆਪ ਲਾ ਲਿਓ ਕਿ ਆਪਾਂ ਕਿੰਨਾ ਚੋ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ, ਮੋਟਾ ਥਣ ਲੱਗਿਆ ਵਾ, ਚਵਾਈ ਦੀ ਇੱਕ ਨੰਬਰ ਆ ਵੀਰੇ।
ਬਾਈ ਯਾਰ। ਥਣਾਂ ਚੋਂ ਇੱਕੋ ਜੀ ਧਾਰ ਆਉਂਦੀ ਆ, ਥੋੜੀ ਨਾ ਵੈੜ ਡਰਦੀ ਆ ਯਾਰ ਕੈਮਰੇ ਤੋਂ, ਓਪਰਾ ਕਰਦੀ ਆ।
ਠੀਕ ਆ, ਠੀਕ ਆ, ਉਪਰਾ ਕਰਦੀ ਆ ਜੀ। ਠੀਕ ਆ ਜੀ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹਦੀ ਡਿਮਾਂਡ ਬਾਈ ਵੈੜ ਦੇ ਦਾਂਗੇ ਤਰਵੰਜਾ ਹਜ਼ਾਰ ਦੀ।
ਤਰਵੰਜਾ ਹਜ਼ਾਰ ਦੀ। ਠੀਕ ਆ ਵੀਰੇ, ਜਾਇਜ਼ ਡਿਮਾਂਡ ਹੀ ਆ।
ਹਾਂ
ਤਿੰਨੇ ਪਸ਼ੂ ਤਿੰਨੇ ਹੀ ਚੰਗੇ ਆ। ਬਾਕੀ ਮੇਨ ਗੱਲ ਵੀਰੇ, ਘਰੇ ਖੜੀਆਂ ਵੀ ਚੀਜ਼ਾਂ ਸੋਹਣੀਆਂ ਲੱਗਣਗੀਆਂ,
ਬਾਕੀ ਬਰਾੜਾ ਆਪਾਂ ਉਹ ਜਿਹਾ ਪਸ਼ੂ ਹਲਕਾ ਪਸ਼ੂ ਲੈਣਾ ਹੀ ਨਹੀਂ, ਘੱਟ ਲੈ ਲਾਂਗੇ ਇੱਕ, ਹਲਕਾ ਪਸ਼ੂ ਨਹੀਂ ਲੈਣਾ।
ਇਹ ਤਾਂ ਗੱਲ ਹੈਗੀ ਆ। ਕੰਮ ਘੱਟ ਕਰਨਾ ਪਰ ਸਾ ਲਾਂਭੇ ਵਾਲਾ ਨਹੀਂ ਲੈਣਾ ਹੈਗਾ। ਬਾਕੀ ਤੁਹਾਨੂੰ ਪਤਾ ਹੀ ਆ, ਨਵਾਂ ਜਿਹਾ ਕੰਮ ਆ ਵੀਰ ਦਾ ਤੇ ਸਾਫ ਸੁਥਰਾ ਜਿਹਾ ਕੰਮ ਆ, ਗਿਣਤੀ ਤਿੰਨ ਜਾਂ ਚਾਰ ਹੀ ਹੁੰਦੀ ਆ, ਪਰ ਹੁੰਦੇ ਚੰਗੇ ਆ। ਕੋਈ ਆਏ ਨਹੀਂ ਬਈ ਲਿੱਸੜ ਹੋਣਗੇ ਜਾਂ ਸੂਇਆਂ 'ਚ ਵੱਧ ਹੋਊਗੀ। ਪਹਿਲੇ ਦੂਜੇ ਸੂਏ ਵਹਿੜਾਂ ਹੁੰਦੀਆਂ ਤੇ ਮੁੱਲ ਵੀ ਜਮਾ ਲੈਣ ਦੇਣ ਵਾਲੇ ਜਾਇਜ਼ ਜਿਹੇ ਡਿਮਾਂਡ ਆ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।